ਤੇ ਵੱਡਾ ਅਪਡੇਟ ਹੈ ਕਿ ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਖਤਮ ਹੋ ਚੁੱਕੀ ਹੈ। ਕਈ ਫੈਸਲੇ ਇਸ ਮੀਟਿੰਗ ਦੇ ਵਿੱਚ ਲਏ ਗਏ ਨੇ। ਡੈਮਾਂ ਦੀ ਸੁਰੱਖਿਆ ਪੰਜਾਬ ਸਰਕਾਰ ਹੀ ਕਰੇਗੀ। C I S F ਦੀ ਨਿਯੁਕਤੀ ਦੀ ਸਹਿਮਤੀ ਰੱਦ ਕਰ ਦਿੱਤੀ ਗਈ ਹੈ। ਮਾਨ ਸਰਕਾਰ ਨੇ ਚੰਨੀ ਸਰਕਾਰ ਦੇ ਫੈਸਲੇ ਨੂੰ ਪਲਟ ਦਿੱਤਾ ਹੈ। ਇੱਕੀ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਚੰਨੀ ਸਰਕਾਰ ਨੇ ਡੈਮਾਂ ਦੀ ਸੁਰੱਖਿਆ C I S F ਨੂੰ ਦੇਣ ਦੇ ਲਈ ਪੱਤਰ ਕੀਤਾ ਸੀ। ਇਸ ਪੱਤਰ ਨੂੰ ਰੱਦ ਕਰਦਿਆਂ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਮਤਾ ਲੈ ਕੇ ਆਏਗੀ। ਇਸ ਦੇ ਨਾਲ ਹੀ ਛੱਤੀ ਸੌ ਅਧਿਆਪਕਾਂ ਦੀ ਭਰਤੀ ਕੀਤੀ ਜਾਏਗੀ। ਰਿਆਇਤਾ ਬਾਹਰਾ ਦੇ ਵਿੱਚ ਯੂਨੀਵਰਸਿਟੀ ਦਾ ਦਰਜਾ ਦਿੱਤਾ ਜਾਏਗਾ। ਕਿਲਾ ਰਾਏਪੁਰ ਦੀ ਖੇਡਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਹੈ। ਮੁੜ ਤੋਂ ਬਲਦਾਂ ਦੀ ਦੌੜ ਸ਼ੁਰੂ ਹੋਣਗੀਆਂ। ਸੋ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਹੋਏ ਨੇ। ਸਭ ਤੋਂ ਵੱਡਾ ਫੈਸਲਾ ਹੈ ਕਿ ਜੋ ਬੀਬੀਐਮਬੀ ਦੀ ਸੁਰੱਖਿਆ ਹੈ, ਹੁਣ ਪੰਜਾਬ ਸਰਕਾਰ ਹੀ ਕਰੇਗੀ। ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਸੀ, ਉਦੋਂ ਉਹਨਾਂ ਨੇ ਇੱਕ ਲੈਟਰ ਦਿੱਤਾ ਸੀ ਤੇ ਬੀਬੀਐਮਬੀ ਤੇ C I S F ਦੀ ਨਿਯੁਕਤੀ ਦੀ ਮਨਜ਼ੂਰੀ ਦੇ ਦਿੱਤੀ ਸੀ, ਪਰ ਹੁਣ ਪੰਜਾਬ ਸਰਕਾਰ ਨੇ ਇਸ ਲੈਟਰ ਨੂੰ ਰੱਦ ਕਰ ਦਿੱਤਾ ਹੈ ਤੇ ਕਿਹਾ ਹੈ ਕਿ C I S F ਦੀ ਤੈਨਾਤੀ ਨਹੀਂ ਹੋਣ ਦਿੱਤੀ ਜਾਏਗੀ, ਪੰਜਾਬ ਸਰਕਾਰ ਹੀ ਬੀਬੀਐਮਬੀ ਦੀ ਸੁਰੱਖਿਆ ਕਰੇਗੀ। ਇਸ ਦੇ ਨਾਲ ਹੀ ਛੱਤੀ ਸੌ ਹੋਰ ਅਧਿਆਪਕ ਭਰਤੀ ਕੀਤੇ ਜਾਣ ਦਾ ਫੈਸਲਾ ਅੱਜ ਦੀ ਮੀਟਿੰਗ ਦੇ ਵਿੱਚ ਲਿਆ ਗਿਆ। ਦੋ ਯੂਨੀਵਰਸਿਟੀਆਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਜੋ ਬਲਦਾਂ ਦੀ ਦੌੜ ਹੈ, ਇੱਕ ਵਾਰ ਫਿਰ ਤੋਂ ਸ਼ੁਰੂ ਹੋਏਗੀ। ਸੋ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਕਿਲਾ ਰਾਏਪੁਰ ਦੀਆਂ ਖੇਡਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ। ਬਲਦਾਂ ਦੀ ਦੌੜ ਇੱਕ ਵਾਰ ਫਿਰ ਤੋਂ ਸ਼ੁਰੂ ਕੀਤੀ ਜਾਏਗੀ। ਛੱਤੀ ਸੌ ਟੀਚਰਾਂ ਦੀ ਭਰਤੀ ਕੀਤੀ ਜਾਏਗੀ। ਬੀਬੀਐਮਬੀ ਤੇ C I S F ਲੱਗਣ ਨਹੀਂ ਦਿੱਤੀ ਜਾਏਗੀ। ਇਹ ਵੱਡਾ ਫੈਸਲਾ ਲਿਆ ਗਿਆ ਹੈ। ਸੋ ਪੰਜਾਬ ਵਜ਼ਾਰਤ ਦੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਪੰਜਾਬ ਨੂੰ ਲੈ ਕੇ ਕਈ ਫੈਸਲੇ ਲਏ ਗਏ, ਪਰ ਜੋ ਸਭ ਤੋਂ ਵੱਡਾ ਫੈਸਲਾ ਹੈ, ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਲੈ ਕੇ ਲਿਆ ਗਿਆ ਕਿ ਬੀਬੀਐਮਬੀ ਤੇ ਕੇਂਦਰ ਦੀ ਜੋ ਟੀਮ ਹੈ C I S F, ਉਸ ਦੀ ਨਿਯੁਕਤੀ ਨਹੀਂ ਹੋਣ ਦਿੱਤੀ ਜਾਏਗੀ। ਦਰਅਸਲ ਇਹ ਅਕਤੂਬਰ ਦੋ ਹਜ਼ਾਰ ਇੱਕੀ ਦਾ ਮਾਮਲਾ ਹੈ, ਜਦੋਂ ਚੰਨੀ ਸਰਕਾਰ ਦੇ ਵੇਲੇ ਇੱਕ ਪੱਤਰ ਦੇ ਦਿੱਤਾ ਗਿਆ ਸੀ ਤੇ C I S F ਦੀ ਤੈਨਾਤੀ ਨੂੰ ਮਨਜ਼ੂਰੀ ਦਿੱਤੀ ਗਈ ਸੀ ਤੇ ਪੰਜਾਬ ਸਰਕਾਰ ਨੇ ਚੰਨੀ ਸਰਕਾਰ ਦੇ ਇਸ ਫੈਸਲੇ ਨੂੰ ਪਲਟ ਦਿੱਤਾ ਹੈ।
ਬਿਆਸ ਮੈਨੇਜਮੈਂਟ ਬੋਰਡ ਦਾ ਮਾਮਲਾ ਕਿਸ ਤਰ੍ਹਾਂ ਭਖਿਆ ਔਰ ਕਿਸ ਤਰ੍ਹਾਂ ਹਰਿਆਣਾ ਕਲੇਮ ਕਰਦਾ ਸੀ, ਕਿਸ ਤਰ੍ਹਾਂ ਰਾਜਸਥਾਨ ਕਲੇਮ ਕਰਦਾ ਸੀ, ਕਿਸ ਤਰ੍ਹਾਂ ਦਿੱਲੀ ਦੀ ਕੇਂਦਰ ਸਰਕਾਰ ਜਿਹੜੀ ਆ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉਹ ਪੰਜਾਬ ਦੀ ਬਾਂਹ ਮਰੋੜਨ ਲੱਗੀ ਹੋਈ ਸੀ। ਪੰਜਾਬ ਦੇ ਪਾਣੀਆਂ ਤੇ ਦਿਨ ਦਿਹਾੜੇ ਡਾਕਾ ਜਿਹੜਾ ਉਹ ਲਗਾਤਾਰ ਮਾਰ ਰਹੇ ਸੀਗੇ। ਉਹਦਾ ਅੱਜ ਵੀ ਸਾਨੂੰ ਇੱਕ ਸਬੂਤ ਮਿਲਿਆਗਾ, ਬਹੁਤ ਵੱਡਾ ਸਬੂਤ ਮਿਲਿਆ ਕਿ ਡੇਟਡ ਇੱਕੀ ਦਸ ਵੀਹ ਸੌ ਇੱਕੀ ਨੂੰ ਇੱਕੀ ਦਸ ਵੀਹ ਸੌ ਇੱਕੀ ਨੂੰ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਸੀ, ਜਦੋਂ ਇੱਕ ਸੌ ਗਿਆਰਾਂ ਦਿਨ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਦੀ ਸਰਕਾਰ ਸੀ, ਉਸ ਸਮੇਂ ਕੰਸੈਂਟ ਜਿਹੜੀ ਆ, ਉਸ ਸਮੇਂ ਸਹਿਮਤੀ ਜਿਹੜੀ ਆ ਕਿ ਪੰਜਾਬ ਦੇ ਬੀਬੀਐਮ ਦੇ ਅੰਦਰ ਸੀ I S F ਦੀ ਜਿਹੜੀ ਆ ਕੰਟਰੋਲ ਦਿੱਤਾ ਜਾਵੇ। ਆ ਮੈਂ ਲੈਟਰ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਇਹ ਲੈਟਰ ਦੇ ਮੁਤਾਬਕ ਕੰਸੈਂਟ ਦਿੱਤੀ ਗਈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜੀ ਸਿਕਿਉਰਿਟੀ ਦਾ ਕੰਮ ਆ, ਉਹ C I S F ਨੂੰ ਦਿੱਤਾ ਜਾਵੇ। ਇਹ ਸਹਿਮਤੀ ਕਿਹਨੇ ਦਿੱਤੀ ਸੀ? ਕਾਂਗਰਸ ਪਾਰਟੀ ਨੇ ਦਿੱਤੀ ਸੀ ਉਸ ਸਮੇਂ। ਪਰ ਲੇਕਿਨ ਅੱਜ ਦੀ ਮੀਟਿੰਗ ਦੇ ਅੰਦਰ, ਅੱਜ ਦੀ ਕੈਬਨਿਟ ਦੇ ਮੀਟਿੰਗ ਦੇ ਅੰਦਰ ਇਹ ਜਿਹੜਾ ਲੈਟਰ ਹੈ, ਇਹਨੂੰ ਵਿਡਰਾ ਕਰ ਲਿਆ ਗਿਆ ਹੈਗਾ। ਜਿਹੜੀ ਇਹਦੀ ਕੰਸੈਂਟ ਹੈ, ਵਿਡਰਾ ਕਰ ਲਈ ਗਈ ਆ ਔਰ ਅਸੀਂ ਇੱਕ ਸਪੈਸ਼ਲ ਰੈਜੋਲੂਸ਼ਨ ਜਿਹੜਾ ਗਾ ਆਉਣ ਵਾਲੇ ਵਿਧਾਨ ਸਭਾ ਸੈਸ਼ਨ 'ਚ ਪਾਵਾਂਗੇ ਕਿ ਅਸੀਂ ਪੰਜਾਬ ਦੇ ਅੰਦਰ ਬਿਲਕੁਲ ਵੀ ਬਿਲਕੁਲ ਵੀ ਜਿਹੜੀ C I S F ਉਹਨੂੰ ਨਹੀਂ ਲੱਗਣ ਦੇਵਾਂਗੇ, ਕਿਉਂਕਿ ਜਿਹੜੇ ਸਾਡੇ ਦੋ ਡੈਮ ਨੇ, ਜੇ ਮੈਂ ਗੱਲ ਕਰਾਂ ਸ਼ਾਹਪੁਰ ਕੰਡੀ ਡੈਮ ਦੀ, ਉਹ ਡੈਮ ਕਿੰਨੀ ਦੂਰ ਹੈਗਾ ਬਾਰਡਰ ਦੇ ਉੱਤੋਂ, ਇੰਟਰਨੈਸ਼ਨਲ ਬਾਰਡਰ ਦੇ ਉੱਤੋਂ? ਉਹ ਪੰਜ ਕਿਲੋਮੀਟਰ ਦੂਰ ਹੈਗਾ। ਤਾਂ ਉੱਥੇ ਤਾਂ ਪੰਜਾਬ ਪੁਲਿਸ ਆਪਣਾ ਰੋਲ ਅੱਛੇ ਤਰੀਕੇ ਨਾਲ ਨਿਭਾ ਰਹੀ ਆ। ਭਾਖੜਾ ਡੈਮ ਤਾਂ ਕਿਤੇ ਦੂਰ ਆ ਉਹਦੇ ਨਾਲੋਂ, ਕਿੰਨਾ ਡਿਸਟੈਂਸ ਆ ਜੇ ਦੇਖਿਆ ਜਾਵੇ ਤਾਂ ਪਾਕਿਸਤਾਨ ਦੇ ਬਾਰਡਰ ਤੋਂ ਕਿੱਡਾ ਵੱਡਾ ਫਾਸਲਾ ਹੈਗਾ। ਤਾਂ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਉਹ ਬੜੀ ਸਕਸ਼ਮ ਆ, ਪੰਜਾਬ ਪੁਲਿਸ ਜਿਹੜੀ ਬੜੀ ਤਾਕਤਵਰ ਆ, ਜਿਹਨੇ ਬਹੁਤ ਵੱਡਾ ਮੁਕਾਬਲਾ ਮੈਂ ਸਮਝਦਾ ਟੈਰਰਿਸਟਾਂ ਦਾ ਕੀਤਾ, ਜਿਹਨੇ ਸਮੇਂ-ਸਮੇਂ ਸਿਰ ਦੇਸ਼ ਦੀ ਸੁਰੱਖਿਆ ਫੋਰਸਾਂ ਦੇ ਨਾਲ ਕੇ ਨਾਲ ਰਲ ਕੇ ਜਿਹੜੀ ਆ ਦੇਸ਼ ਦੀ ਸੇਵਾ ਕੀਤੀ ਆ ਔਰ ਵੱਡੇ ਵੱਡੇ ਜਿਹੜੇ ਸਾਡੇ ਫੋਰਨ ਦੇ ਦੂਜੇ ਸਾਡੇ ਵਿਰੋਧੀ ਕੰਟਰੀ ਸੀਗੇ, ਉਹਨਾਂ ਦੇ ਇਰਾਦਿਆਂ ਨੂੰ ਤੋੜਿਆ ਗਿਆ। ਸੋ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਉਹ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਊਗੀ ਔਰ ਸਾਰੀ ਡੈਮਾਂ ਦੀ ਜਿਹੜੀ ਆ ਰੱਖ ਸੁਰੱਖਿਆ ਗੀ ਉਹ ਪੰਜਾਬ ਪੁਲਿਸ ਕਰੂਗੀ। ਬਿਲਕੁਲ ਅਸੀਂ ਜਿਹੜੀ C I S F ਆ ਉਹਨੂੰ ਬਿਲਕੁਲ ਅਲਾਉਡ ਨਹੀਂ ਕਰਾਂਗੇ ਕਿ ਉਹ ਪੰਜਾਬ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਜਿਹੜੀ ਆ ਸਿਕਿਉਰਿਟੀ ਦੇ ਵਿੱਚ ਆ ਕੇ ਆਪਣੀ ਸੇਵਾ ਨਿਭਾ ਸਕੇ। ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਉਹ ਇਹਦੇ ਤੇ ਕੰਮ ਕਰੂਗੀ। ਕਿਲ੍ਹਾ ਰਾਏਪੁਰ ਨੂੰ ਮਿੰਨੀ ਓਲੰਪਿਕਸ ਵਜੋਂ ਜਾਣਿਆ ਜਾਂਦਾ ਸੀ ਔਰ ਉੱਥੇ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ 'ਚ ਪ੍ਰਸਿੱਧ ਸੀ। ਉਹਨਾਂ ਨੂੰ ਲੈ ਕੇ ਆਨਰੇਬਲ ਸੁਪਰੀਮ ਕੋਰਟ ਨੇ ਜਿਹੜਾ ਉੱਤੇ ਰੋਕ ਲਾ ਦਿੱਤੀ ਗਈ ਸੀਗੀ। State versus Nagaraj act judgement ਸੀਗੀ, ਉਹ ਜੱਜਮੈਂਟ ਦੇ ਤਹਿਤ ਰੋਕ ਲੱਗੀ ਸੀ। ਪਰ ਲੇਕਿਨ ਪੂਰੀ ਸਟੱਡੀ ਤੋਂ ਬਾਅਦ, ਪੂਰਾ ਧਿਆਨ ਲੈ ਕਰਨ ਤੋਂ ਬਾਅਦ ਇਹ ਅਸੀਂ ਐਕਟ ਪਾਸ ਕਰਨ ਜਾ ਰਹੇ ਹਾਂ। ਬੈਲ ਗੱਡੀਆਂ ਦੀਆਂ ਜਿਹੜੀਆਂ ਦੌੜਾਂ ਨੇਗੀਆਂ ਉਹ ਪੂਰੇ ਪੰਜਾਬ 'ਚ ਹੁਣ ਦੁਬਾਰਾ ਸ਼ੁਰੂ ਹੋਣਗੀਆਂ। ਉਹਦੇ ਲਈ ਅਸੀਂ ਅੱਜ ਐਕਟ ਜਿਹੜਾ ਆਉਣ ਵਾਲਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆ, ਉਹਦੇ ਅੰਦਰ ਐਕਟ। ਪੰਜਾਬ ਦੀਆਂ ਦੋ ਪ੍ਰਾਈਵੇਟ ਯੂਨੀਵਰਸਿਟੀਆਂ, ਸੀਜੀਸੀ ਯੂਨੀਵਰਸਿਟੀ ਮੋਹਾਲੀ ਝੰਜੇੜੀ ਦੂਸਰੀ ਜਿਹੜੀ ਆ ਰਿਆਤ ਬਾਹਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ। ਇਹਨਾਂ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਜਿਹੜੀਆਂ ਨੇ, ਉਹਨਾਂ ਨੂੰ ਪੰਜਾਬ ਦੇ ਅੰਦਰ ਅਸੀਂ ਪ੍ਰਵਾਨਗੀ ਦਿੱਤੀ ਆ। ਆਉਣ ਵਾਲੇ ਸਮੇਂ ਦੇ ਅੰਦਰ ਇਹ ਦੋਨੇ ਜਿਹੜੀਆਂ ਯੂਨੀਵਰਸਿਟੀਆਂ ਨੇ, ਉਹ ਪੰਜਾਬ ਵਿੱਚ ਹੋਂਦ ਵਿੱਚ ਆਉਣਗੀਆਂ। ਸਪੈਸ਼ਲ ਨੀਡ ਵਾਲੇ ਬੱਚੇ, ਉਹਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਸੀਂ ਅੱਜ ਬਹੁਤ ਹੀ ਮਹੱਤਵਪੂਰਨ ਫੈਸਲਾ ਲਿਆ ਗਾ ਔਰ ਮੈਂ ਸਮਝਦਾ ਸਿੱਖਿਆ ਦੀ ਕ੍ਰਾਂਤੀ ਦੇ ਅੰਦਰ ਇੱਕ ਬਹੁਤ ਵੱਡਾ ਫੈਸਲਾ ਗਾ ਔਰ ਛੱਤੀ ਸੌ ਟੀਚਰ ਜਿਹੜੇ ਨੇਗੇ, ਉਹ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਭਰਤੀ ਕੀਤੇ ਜਾਣਗੇ।